ਜੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਪਰਵਾਣ ਗਣੀ ਸੀ ਆਏ, ਸਫਲ ਤਿਨਾ ਕੇ ਕਾਮਾ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋਈ ਬਚਨ ਕਮਾਵੇ ਸੰਤਾਂ ਦਾ, ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਪਿਆਰੇ ਜੀ, ਗੁਰ ਪ੍ਰਸਾਦੀ ਪਾਰ ਪਾਵੇਗਾ। ਪਿਆਰੇ ਜੀ, ਗੁਰ ਪ੍ਰਸਾਦੀ ਪਾਰ ਪਾਵੇਗਾ।
ਜੀ ਜੇ ਕੋਈ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜਿਤਨੇ ਵੀ ਮਾਈ ਭਾਈ ਸ਼੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੀ ਸਾਲਾਨਾ 26ਵੀਂ ਬਰਸੀ ਤੇ ਹਾਜ਼ਰੀਆਂ ਭਰ ਰਹੇ ਹੋ। ਸੋ ਆਓ ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੁਰੂ ਬਾਬਾ ਜੀ ਦੀ ਗੁਰਬਾਣੀ ਦਾ ਕਥਨ ਹੈ ਭਾਈ, ਸੰਤ ਹੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਮਹਾਂਪੁਰਖ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਨੇ ਵੀ ਬਚਨ ਹੀ ਮੰਨਿਆ ਸੀ ਨਾ। ਵੱਡੇ ਸੰਤ ਜੀ ਮਹਾਰਾਜ ਤੇ ਛੋਟੇ ਸੰਤ ਜੀ ਮਹਾਰਾਜ ਦਾ ਦਾਸ ਸਾਹਿਬ ਜੀ ਅੱਗੇ ਉਹਨਾਂ ਮਹਾਂਪੁਰਖਾਂ ਦੇ ਜੀਵਨ ਦੀ ਕਰੰਚਕ ਮਾਤਰ ਸਾਖੀ ਲੈ ਕੇ ਸਮਾਪਤੀ ਕਰ ਦੇਵੇਗਾ। ਇੱਕ ਦਿਨ ਵੱਡੇ ਸੰਤ ਮਹਾਰਾਜ ਜੀ ਰਾੜਾ ਸਾਹਿਬ ਸਜੇ ਹੋਏ ਸਨ ਤੇ ਕੋਈ ਮਿਸਤਰੀ ਸਿੰਘ ਮਹਾਰਾਜ ਕੋਲੇ ਸ੍ਰੀ ਸਾਹਿਬ ਲੈ ਕੇ ਆ ਗਿਆ, ਉੱਪਰ ਦੇ ਪਾਉਣ ਲਈ ਗਾਤਰੇ ਵਾਲੀ ਸ੍ਰੀ ਸਾਹਿਬ। ਤੇ ਮਹਾਰਾਜ ਕਹਿਣ ਲੱਗੇ, ਭਾਈ ਕਿ ਇੱਥੇ ਤਾਂ ਜ਼ਿਆਦਾਤਰ ਸ੍ਰੀ ਸਾਹਿਬ ਥੱਲੇ ਦੀ ਪਾਉਂਦੇ ਆ, ਅਸੀਂ ਵੀ ਥੱਲੇ ਦੀ ਪਾਉਂਦੇ ਆ। ਤੇ ਮੂਰ ਦੀ ਗਿਆਨੀ ਕਰਮ ਸਿੰਘ ਮਹਾਰਾਜ ਜੀ ਲੰਘੇ ਜਾ ਰਹੇ ਸਨ ਤੇ ਸੁਭਾਵਿਕ ਹੀ ਮਹਾਰਾਜ ਜੀਆਂ ਨੇ ਆਵਾਜ਼ ਦੇ ਦਿੱਤੀ ਕਿ ਗਿਆਨੀ ਜੀ, ਹੋਰ ਤਾਂ ਕੋਈ ਸ੍ਰੀ ਸਾਹਿਬ ਇੱਥੇ ਉੱਪਰ ਦੇ ਪਾਉਂਦਾ ਨਹੀਂ, ਆਪ ਜੀ ਉੱਪਰ ਦੀ ਪਾਉਂਦੇ ਹੋ। ਮਹਾਰਾਜ ਕੁਰਸੀ ਤੇ ਸੁਭਾਏਮਾਨ ਸਨ ਤੇ ਕੁਰਸੀ ਤੇ ਬੈਠੇ ਬੈਠੇ ਹੀ ਮਹਾਰਾਜ ਬਾਬਾ ਕਰਮ ਸਿੰਘ ਜੀ ਦੇ ਮੋਢੇ ਤੇ ਸ੍ਰੀ ਸਾਹਿਬ ਟੰਗ ਦਿੱਤੀ। ਤੇ ਅੱਜ ਵੀ ਮਹਾਂਪੁਰਖਾਂ ਦੇ ਤੁਸੀਂ ਪੁਰਾਣੇ ਸਰੂਪਾਂ ਦੇ ਦਰਸ਼ਨ ਕਰ ਲਿਓ, ਜਿਨ੍ਹਾਂ ਦੇ ਵਿੱਚ ਮਹਾਂਪੁਰਖਾਂ ਦੇ ਮੋਢੇ ਤੇ ਸ੍ਰੀ ਸਾਹਿਬ ਟੰਗੀ ਹੋਈ ਹੈ। ਕਿਉਂ ਪਿਆਰ ਸੀ ਨਾ ਕਿ ਜਿਹੜੇ ਹੱਥਾਂ ਨਾਲ ਮਹਾਂਪੁਰਖਾਂ ਨੇ ਮੋਢੇ ਤੇ ਸ੍ਰੀ ਸਾਹਿਬ ਟੰਗ ਦਿੱਤੀ, ਸੋ ਮੋਢੇ ਤੇ ਰੱਖੀ। ਸੋ ਆਪ ਸੰਗਤ ਜੀ ਆਪ ਕਰਮਾਂ ਵਾਲੇ ਹੋ ਤੇ ਐਸੇ ਮਹਾਂਪੁਰਖਾਂ ਦੀਆਂ ਯਾਦਾਂ ਰਹਿੰਦੀ ਦੁਨੀਆ ਤੱਕ ਸੰਗਤਾਂ ਮਨਾਉਂਦੀਆਂ ਨੇ ਤੇ ਮਨਾਉਂਦੇ ਰਹਿਣਗੇ। ਸੋ ਆਓ ਇੱਕ ਧਾਰਨਾ ਪੜ੍ਹ ਕੇ ਦਾਸ ਖਿਮਾ ਦਾ ਜਾਚਕ ਹੋਵੇਗਾ। ਉਪਰੰਤ ਬੇਅੰਤ ਮਹਾਂਪੁਰਖ ਸਟੇਜ ਤੇ ਸੁਭਾਇਮਾਨ ਨੇ, ਉਹ ਵਾਰੋ ਵਾਰੀ ਆਪਣੀ ਹਾਜ਼ਰੀ ਭਰਨਗੇ। ਧੰਨਵਾਦ ਸਟੇਜ ਸੈਕਟਰੀ ਸਾਹਿਬ ਦਾ ਤੇ ਮੌਜੂਦਾ ਮਹਾਂਪੁਰਖ ਸਥਾਨ ਦੇ ਸੰਤ ਬਾਬਾ ਸਤਨਾਮ ਸਿੰਘ ਜੀ ਮਹਾਰਾਜ। ਸੋ ਆਓ ਧਾਰਨਾ ਪੜ੍ਹ ਕੇ ਸਮਾਪਤੀ ਕਰੋ। ਜੀ ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਪਿਆਰੇ ਮਿਲਦੀ ਹੈ ਜੀ ਮਰ ਮਰ ਕੇ, ਮਿਲਦੀ ਹੈ ਜੀ ਮਰ ਮਰ ਕੇ। ਜੀ ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਮੰਜ਼ਿਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਬੇਅੰਤ ਭੁੱਲਾਂ ਦੀ ਖਿਮਾ, ਗੁਰੂ ਬਾਬਾ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।